ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ, ਵੇਖੋ ਨਾ ਵੇਖੋ, that's a separate thing, ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ, ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ। ਤੇ ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇਹ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ। ਰਾਜਵੀਰ ਵੀਰੇ ਨੂੰ ਮੈਂ 5 ਮਿੰਟਾਂ ਵਾਸਤੇ ਮਿਲਿਆ ਸੀ, ਉਹ ਵੀ ਘੜੀ ਸੀ, ਉਹਨਾਂ ਦੇ ਫਾਦਰ ਸਾਹਿਬ ਦੇ ਭੋਗ 'ਤੇ ਮਿਲਿਆ ਸੀ ਮੈਂ, ਮੇਰੇ ਖਿਆਲ 3-4 ਸਾਲ ਪਹਿਲੋਂ ਲੋਕਡਾਊਨ ਦੇ ਵਿੱਚ। ਤੇ ਉਹੀ 5 ਮਿੰਟ ਦੀ ਮੇਰੀ ਮੁਲਾਕਾਤ ਹੈ। ਮੇਰੀ ਕਦੇ ਫੋਨ 'ਤੇ ਵੀ ਡਿਸਕਸ਼ਨ ਨਹੀਂ ਹੋਈ, ਕਦੇ ਮੇਰੀ ਵੀਰੇ ਨਾਲ ਗੱਲ ਨਹੀਂ ਹੋਈ, ਨਾ ਮੇਰੀ ਕਦੇ ਇੰਟਰਨੈਟ 'ਤੇ ਕਦੇ ਕੋਈ ਗੱਲ ਹੋਈ ਆ। ਮਤਲਬ ਮੈਂ ਸਿਰਫ ਉਹੀ 5 ਮਿੰਟਾਂ ਵਾਸਤੇ ਵੀਰੇ ਨੂੰ ਮਿਲਿਆ, ਬਟ ਮੈਂ ਚਲੋ ਗਾਣੇ ਸੁਣੇ, ਸਾਰਾ ਕੁਛ ਹੋਇਆ। ਪਰ ਜਦੋਂ ਜਿੱਦਣ ਐਕਸੀਡੈਂਟ ਹੋਇਆ, ਸਾਨੂੰ ਨਿਊਜ਼ ਮਿਲੀ ਜਿੱਦਣ, ਮੇਰਾ ਤੇ ਘੁੱਗੀ ਭਾਜੀ ਦਾ ਹੀ ਸੀਨ ਸੀਗਾ। ਅਸੀਂ ਬੰਬੂ ਘਾਟ ਦਾ ਸ਼ੂਟ ਕਰਦੇ ਸੀ, ਸਾਨੂੰ ਕਰਮਜੀਤ ਬਾਈ ਦਾ ਫੋਨ ਆਇਆ, ਕਰਮਜੀਤ ਅਨਮੋਲ ਵੀਰੇ ਦਾ, ਵੀ ਆਪਣੇ ਵਾਲੇ ਰਾਜਵੀਰ ਦੇ ਸੱਟ ਵੱਜੀ ਹੈ। ਤੇ ਉਹ ਸਾਨੂੰ ਪਤਾ, ਅਸੀਂ ਸਵੇਰੇ ਮਤਲਬ ਉੱਦਣ ਚਲੋ ਅਨਫੋਰਚੂਨੇਟ ਸੀਗਾ, ਅਸੀਂ ਵੀ ਫਸੇ ਸੀਗੇ, ਕੋਈ ਇਹੋ ਜਿਹਾ ਦਿਨ ਸੀ ਉੱਦਣ ਸ਼ੂਟ ਦਾ ਸਾਡਾ ਵੀ ਚਲੋ ਪ੍ਰੋਡਿਊਸਰ ਪੁਆਇੰਟ ਆਫ View ਤੋਂ ਵੀ ਉਹ ਛੱਡਿਆ ਨਹੀਂ ਸੀ ਜਾ ਸਕਦਾ, ਉਹ ਛੱਡ ਕੇ ਅਸੀਂ ਨਹੀਂ ਸੀ ਦੌੜ ਸਕਦੇ ਰਾਈਟ ਅਵੇ। ਬਟ ਚਲੋ ਮੇਰਾ ਤਾਂ ਫਿਰ ਵੀ ਇਹ ਹਿਸਾਬ ਦਾ ਸੀਨ ਸੀਗਾ ਵੀ ਮੈਂ ਚੁੱਪ ਰਹਿਣਾ ਸੀ, ਥੋੜ੍ਹਾ ਜਿਹਾ ਮੈਂ ਸੈਡ ਜਿਹਾ ਰਹਿਣਾ ਸੀ। ਤੇ ਅਨਫੋਰਚੂਨੇਟ ਤੇ ਭਾਜੀ, ਘੁੱਗੀ ਭਾਜੀ ਵਾਸਤੇ ਉਹ ਥੋੜ੍ਹਾ ਜਿਹਾ ਮਤਲਬ ਕਾਮੇਡੀ, ਕਾਮੇਡੀ ਨਹੀਂ ਮੈਂ ਕਹਿ ਸਕਦਾ, ਥੋੜ੍ਹਾ ਜਿਹਾ ਪ੍ਰਾਊਡਲੀ ਤੇ ਹੱਸ ਕੇ ਜੇ ਪਰਫੋਰਮ ਕਰਨਾ ਸੀ। ਤੇ ਮੈਂ ਭਾਜੀ ਦੀਆਂ ਅੱਖਾਂ ਵੱਲ ਵੇਂਹਦਾ ਸੀ ਉਦੋਂ ਵੀ ਇਹਨਾਂ ਦੀਆਂ ਵੀ ਅੱਖਾਂ 'ਚ ਪਾਣੀ, ਤੇ ਸਾਨੂੰ ਵੀ ਨਾ ਸਮਝ ਲੱਗੇ। ਸਾਨੂੰ ਮਤਲਬ ਤੁਸੀਂ ਬਲੀਵ ਨਹੀਂ ਕਰਨਾ ਵੀ ਅਸੀਂ ਉਹ 4-5 ਘੰਟੇ ਲੰਚ ਤੋਂ ਮਤਲਬ ਆਲਮੋਸਟ ਲਾ ਲਓ ਤੁਸੀਂ, ਸਾਨੂੰ 12, 1 ਵਜੇ ਫੋਨ ਆਇਆ ਤੇ ਉਹ ਤੋਂ ਲੈ ਕੇ ਅਸੀਂ 4-5 ਵਜੇ ਤੱਕ ਉਹ ਸਮਾਂ ਕਿਵੇਂ ਕੱਢਿਆ। ਤੇ ਉਸ ਤੋਂ ਬਾਅਦ 'ਚ ਨਾਲ ਦੀ ਨਾਲ ਅਸੀਂ ਗੱਡੀਆਂ ਭਜਾਈਆਂ ਤੇ ਅਸੀਂ ਮੋਹਾਲੀ ਆ ਗਏ। ਸੋ ਮਤਲਬ ਚਲੋ ਐਨੀ ਹੋ ਪੁਰਾਣੀਆਂ ਗੱਲਾਂ, ਮੈਂ ਫਿਰ ਸਿੱਧਾ ਆਪਾਂ ਇਸ ਮੁੱਦੇ 'ਤੇ ਮੇਨ ਗੱਲ ਮੈਂ ਜਿਹੜੀ ਮੇਨ ਕਰਾਂ, 28 ਤਰੀਕ ਨੂੰ ਫਿਲਮ ਆਉਣੀ ਹੈ, ਜਿਹਦੇ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ। ਤੇ ਮੈਂ ਸਿਰਫ ਤੁਹਾਨੂੰ ਇਹੋ ਬੇਨਤੀ ਕਰਨੀ ਵੀ ਚਲੋ ਅਸੀਂ ਫਿਲਮਾਂ ਕਰਦੇ ਹਾਂ, ਸਾਰਾ ਕੁਛ ਕਰਦੇ ਹਾਂ, ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ, ਵੇਖੋ ਨਾ ਵੇਖੋ, that's a separate thing, ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ, ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ। ਤੇ ਤੁਸੀਂ ਜਿੱਥੇ ਕਿਤੇ ਵੀ ਹੋਵੋ ਦੁਨੀਆ ਦੇ ਵਿੱਚ, ਤੇ ਫਿਲਮ ਬਹੁਤ ਵੱਡੇ ਲੈਵਲ 'ਤੇ ਰਿਲੀਜ਼ ਹੋਊਗੀ, ਤੇ ਸਾਡੇ ਡਿਸਟਰੀਬਿਊਟਰ ਸਾਹਿਬ ਵੀ ਸਾਡੇ ਨਾਲ ਨੇ, ਪ੍ਰਮੋਟਰ ਵੀ ਸਾਰੇ ਨਾਲ ਨੇ, ਤੇ ਵਧੀਆ ਲੈਵਲ 'ਤੇ ਫਿਲਮ ਰਿਲੀਜ਼ ਹੋਊਗੀ। ਤੁਸੀਂ ਜਿੱਥੇ ਮਰਜ਼ੀ ਹੋਵੋ ਦੁਨੀਆ ਦੇ ਕੋਨੇ 'ਚ, ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ। ਤੇ ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇਹ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ, because ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਣੀ ਹੈ। ਸੋ ਜੋ ਵੀ ਇਹ ਫਿਲਮ ਤੋਂ ਕਮਾਇਆ ਜਾਣਾ, ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ ਹੈ। ਮੇਰੀ ਬਸ ਤੁਹਾਨੂੰ ਇਹੋ ਬੇਨਤੀ ਹੈ ਵੀ ਤੁਸੀਂ ਸਾਡੀਆਂ ਫਿਲਮਾਂ ਆਉਣੀਆਂ ਤੇ ਉਹ ਮੈਂ ਆਪ ਹੀ ਬੇਨਤੀ ਕਰਦਾ, ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਆ ਜੇ, ਪਰ ਆਹ ਨਹੀਂ ਤੁਸੀਂ ਮਿਸ ਕਰਨੀ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ, ਵੇਖੋ ਨਾ ਵੇਖੋ, that's a separate thing, ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ, ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ। ਤੇ ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇਹ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ।